ਆ ਰਹੀ ਹੈ। ਸਤਿ ਸ੍ਰੀ ਅਕਾਲ ਦੋਸਤੋ, ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਨਾ, ਸਾਵਣ ਦਾ ਮਹੀਨਾ ਚੱਲ ਰਿਹਾ ਤੇ ਮਾਤਾ ਨੈਣਾ ਦੇਵੀ ਦੇ ਜਿਹੜੇ ਚਾਲੇ ਉਹ ਚੱਲ ਪਏ ਨੇ, ਸਟਾਰਟ ਹੋ ਗਏ ਸੀਗੇ 25 ਤਰੀਕ ਤੋਂ। ਤੇ ਦੋ ਮਾਤਾ ਦੇ ਭਗਤ ਆਪਣੇ ਕੋਲੇ ਪੰਪ ਤੇ ਆਏ ਸੀਗੇ, ਰੁਕੇ ਨੇ, ਬਾਈਆਂ ਤੋਂ ਕਰਦੇ ਆ ਗੱਲਾਂ ਬਾਤਾਂ ਤੇ ਆ ਜਾਓ। ਸਤਿ ਸ੍ਰੀ ਅਕਾਲ ਬਾਈ। ਸਤਿ ਸ੍ਰੀ ਅਕਾਲ ਵੀਰੇ। ਜੈ ਮਾਤਾ ਦੀ ਜੀ।
ਜੈ ਮਾਤਾ ਦੀ।
ਤੇ ਬਾਈ ਜੀ ਜਾ ਰਹੇ ਹੋ ਕਿ ਆ ਰਹੇ ਹੋ ਜੀ ਤੁਸੀਂ?
ਅਸੀਂ ਜਾ ਕੇ ਵਾਪਸ ਆ ਗਏ ਜੀ।
ਆ ਗਏ ਜੀ। ਕਿਵੇਂ ਆ ਬਾਈ, ਰਸ਼ ਕਿਵੇਂ ਆ ਜੀ?
ਰਸ਼ ਹਜੇ ਘੱਟ ਹੈ ਜੀ, ਹਜੇ ਕਿਉਂਕਿ ਸ਼ੁਰੂ ਹੋਇਆ ਨਾ ਕੰਮ, ਇਸ ਕਰਕੇ।
ਅੱਛਾ, ਤੇ ਮੀਂਹ ਕਣੀ ਦਾ ਕਿਵੇਂ ਆ ਉਧਰ ਪ੍ਰੋਗਰਾਮ ਬਾਈ?
ਹਜੇ ਸਾਡੇ ਜਾਣ ਆਉਣ ਚ ਕੋਈ ਮੀਂਹ ਨਹੀਂ ਪਿਆ।
ਅੱਛਾ, ਤੁਹਾਨੂੰ ਕੋਈ ਵੀ ਆਇਆ ਹੋਇਆ ਤਕਲੀਫ ਤਾਂ ਨਹੀਂ ਕੋਈ? ਮੱਥਾ ਟੇਕਣੇ ਵਧੀਆ ਮੱਥਾ ਟੇਕ ਗਿਆ ਤੁਹਾਡਾ?
ਵਧੀਆ ਮੱਥਾ ਟੇਕਿਆ ਹਜੇ ਤਾਂ ਜੀ।
ਅੱਛਾ।
ਆਪਣਾ ਮਿੱਤਰ ਵੀ ਨਾਲ ਹੀ ਗਿਆ ਸੀਗਾ।
ਠੀਕ ਆ, ਕਿਹੜਾ ਪਿੰਡ ਆ ਬਾਈਆਂ ਦਾ?
ਸੁਨਾਮ ਹੈ ਇੱਧਰ।
ਸੁਨਾਮ ਪਿੰਡ ਆ ਹੈ ਬਾਈਆਂ ਦਾ। ਠੀਕ ਆ। ਕੈ ਤਰੀਕ ਨੂੰ ਗਏ ਸੀ ਬਾਈ ਤੁਸੀਂ?
ਅਸੀਂ ਗਏ ਸੀਗੇ ਪਰਸੋਂ ਜੀ।
ਪਰਸੋਂ ਤੋਂ 25 ਨੂੰ ਜਦੋਂ ਸਟਾਰਟ ਹੋਏ ਨੇ ਚਾਲੇ, ਹਨਾ ਜੀ?
ਹਾਂ ਜੀ।
ਠੀਕ ਹੈ ਜੀ। ਤੇ ਅੱਜ ਮੁੜ ਆਏ। ਗਾਹਾਂ ਵੀ ਗਏ ਸੀ ਬਾਈ ਫਿਰ ਬਾਲਕ ਨਾਥ?
ਨਹੀਂ, ਅਸੀਂ ਆਨੰਦਪੁਰ ਗਏ ਜੀ, ਰਾਤ ਪਹਿਲਾਂ ਆਨੰਦਪੁਰ ਲਾਤੀ ਸਾਨੇ ਜੀ।
ਅੱਛਾ।
ਫਿਰ ਸੁਬਾਹ ਉੱਥੋਂ ਨਿਕਲੇ, ਫਿਰ ਨੈਣਾ ਦੇਵੀ ਬਾਗ ਚਲੇ ਗਏ ਜੀ ਮਾਤਾ ਦੇ।
ਅੱਛਾ ਜੀ।
ਫਿਰ ਉੱਥੋਂ
ਵੀ ਜਾਣ ਕੇ ਤੁਸੀਂ ਜਦੋਂ ਗਏ ਆਨੰਦਪੁਰ ਸਾਹਿਬ ਰੁਕੇ ਸੀ, ਹੈਂ ਜੀ?
ਹਾਂ ਜੀ, ਹਾਂ।
ਉਦੋਂ ਬਾਅਦ 'ਚ ਫਿਰ ਸਵੇਰੇ ਉੱਥੋਂ ਨਹਾ ਧੋ ਕੇ ਤੁਰੇ ਸੀ?
ਹਾਂ, ਹਾਂ ਜੀ।
ਠੀਕ ਹੈ ਜੀ, ਦੇਖ ਸਕਦੇ ਹੋ ਦੋਸਤੋ, ਬਾਈ ਹੋਰੀ ਟੇਕ ਗਿਆ ਮੱਥਾ, ਵਧੀਆ ਟੇਕ ਗਿਆ ਮੱਥਾ?
ਬਹੁਤ ਵਧੀਆ ਟੇਕਿਆ ਜੀ।
ਚਲੋ ਜੀ, ਬਹੁਤ ਬਹੁਤ ਧੰਨਵਾਦ ਦੋਸਤੋ, ਕਰ ਦਿਓ ਵੀਡੀਓ ਨੂੰ ਸ਼ੇਅਰ ਤੇ ਸਾਰੇ ਬੋਲੋ ਜੈ ਮਾਤਾ ਦੀ ਕਮੈਂਟਾਂ 'ਚ, ਜੈ ਮਾਤਾ ਦੀ।